ਸੁਲਤਾਨ ਦੀ ਵੀਡੀਓ ਦੇਖੀ ਆ, ਉਸ ਤੋਂ ਬਾਅਦ ਸੁਲਤਾਨ ਨੇ ਵੀ ਜਵਾਬ ਦਿੱਤਾ।
ਸੁਲਤਾਨ ਨਾਲ ਮੇਰੀ ਗੱਲ ਹੋਈ ਆ। ਸੁਲਤਾਨ ਭਰਾ ਹੈ ਆਪਣਾ, ਛੋਟਾ ਭਰਾ ਹੈ ਸੁਲਤਾਨ ਜੂਨੀਅਰ ਵਿੱਚ।
ਅੱਛਾ।
ਤੇ ਸੁਲਤਾਨ ਨੂੰ ਮੈਂ ਕੀਤਾ, ਮੈਂ ਕਿਹਾ ਤੇਰੇ ਨਾਲ ਖੜੇ ਆ ਬਾਈ, ਏਦਾਂ ਤੇਰੇ ਨਾਂ ਨਹੀਂ ਲੈਣੇ ਚਾਹੀਦੇ। ਸੁਲਤਾਨ ਦੀ ਸਹੁੰ ਮੈਂ ਖਾਨਾ ਗਰਾਊਂਡ ਦੀ ਯਾਰ, ਮੈਂ ਗਰਾਊਂਡ ਸਹੁੰ ਖਾਨਾ ਵੀਰੇ। ਸੁਲਤਾਨ ਕਲੀਨ ਪਲੇਅਰ ਆ, ਬੀਅਰ ਦਾਰੂ ਤੱਕ ਵੀ ਨਹੀਂ ਪੀਂਦਾ ਹੈਗਾ ਵੀਰੇ ਬੰਦਾ। ਮਾੜੀ ਮਾੜੀ ਫੀਮ ਕਿਹੜਾ ਨਹੀਂ ਖਾਂਦਾ ਬਾਈ? ਸਾਡੀ ਡਾਈਟ ਇਦਾਂ ਦੀ ਆ, ਹਫਤੇ 15 ਦਿਨ ਬਾਅਦ ਖਾ ਲਈ, ਉਹਦਾ ਐਜ਼ ਮੈਡੀਸਨ ਆ ਬਾਈ। ਸਾਡੇ ਬੰਦੇ ਮਨ ਚ ਵਹਿਮ ਆ ਵੀ ਹੁਣ ਪਤਾ ਕਰਦੀ ਆ, ਜੇ ਖਾ ਵੀ ਲਈ ਕਿੱਡੀ ਕੁ ਵੱਡੀ ਗੱਲ ਆ ਬਾਈ।
ਕਹਿ ਰਹੇ ਕਿ ਸੁਲਤਾਨ ਨੂੰ ਬੈਨ ਕਰਤਾ ਸੀ Kabaddi ਚੋਂ।
ਉਹ ਵੀਰੇ ਮੋਰ ਵੀਰੇ ਪੇਨ ਕਿਲਰ ਵੀ ਆ ਜਾਂਦਾ ਵੀਰੇ, ਮੈਂ ਗੱਲ ਕਰਕੇ ਰਹਿਣਾ ਪਹਿਲਾਂ, ਪੇਨ ਕਿਲਰ ਵੀ ਆ ਜਾਂਦਾ ਹੈ। ਉਹ ਪੇਨ ਕਿਲਰ ਸੀਗਾ ਬਾਈ ਸਾਲਟ ਉਹ।
ਮੋਰਫਿਨ ਸ਼ਾਇਦ ਉਹ ਕਹਿ ਰਹੇ ਸੀ ਕਿ ਕੌਣ ਦਾ ਪੇਨ ਕਿਲਰ ਸੀਗਾ।
ਮੈਨੂੰ ਵੀਰੇ ਮੈਂ ਜੋ ਮੈਂ ਕਲੈਰਿਟੀ ਆ, ਮੈਂ ਸੁਣਿਆ, ਮੈਨੂੰ ਕਲੀਅਰ ਨਹੀਂ ਹੈਗਾ ਵੀ ਮੋਰਫਿਨ ਕੀ ਕਹਿੰਦਾ ਸੀ।
ਹਾਂ ਹਾਂ।
ਮੋਰਫਿਨ ਹੋ ਸਕਦਾ ਮੇਬੀ, ਪੇਨ ਕਿਲਰ ਹੈ ਬਾਈ ਉਹ।
ਹੂੰ ਹੂੰ।
ਸੁਲਤਾਨ ਤਾਂ ਵੀਰੇ ਬੀਅਰ ਤੱਕ ਨਹੀਂ ਮਿਲਦਾ ਹੈਗਾ ਯਾਰ। ਉੱਦਾਂ ਕਿਸੇ ਨੂੰ ਬਦਨਾਮ ਕਰਨਾ ਵੀਰੇ ਬਹੁਤ ਮਤਲਬ ਮਾੜੀ ਗੱਲਾਂ ਹੋਈਆਂ ਬਹੁਤ।
ਪਰ ਸੁਲਤਾਨ ਨੇ ਵੀ ਸਵਾਲ ਲੱਕੀ ਸਿਧਾਣੇ ਦੇ ਉੱਤੇ ਚੱਕੇ।
ਉਹਨੇ ਕਰੇ ਨਹੀਂ, ਉਹਨੇ ਕਿਹਾ ਨਹੀਂ ਵੀ ਤੂੰ Kabaddi ਤੂੰ ਗੈਂਗਸਟਰ ਵਾਤੇ ਬਣਿਆ ਫਿਰ। ਤੂੰ ਕਿੰਨੇ ਜਵਾਕ ਕਿੰਨੇ ਬੰਦੇ ਮਰਾ ਦੇ ਨਾਲ ਦੇ, ਚਾਰ ਪੰਜ ਬੰਦੇ ਮਾਰ ਲਏ ਉਹਦੇ।
ਹੂੰ।
ਆਪਾਂ ਤਾਂ ਇੱਕ ਨੁਕਸਾਨ ਹੋ ਜਾਵੇ ਵੀਰੇ ਸਾਰੀ ਜ਼ਿੰਦਗੀ ਭੁੱਲ ਜਾਣੀ ਹੈ। ਚਾਰ ਪੰਜ ਬੰਦੇ ਬੁਲਾ ਕੇ ਫੇਰ ਕਿੱਡਾ ਹੱਕ ਛਿੱਕ ਤੋੜ ਤਾਂ ਕੇ ਤੁਰਦਾ ਫਿਰ। ਬਿੱਟੂ ਦੁਕਾਨ ਦੇ ਨਾਲ ਰਹਿੰਦਾ ਰਿਹਾ ਯਾਰ, ਬਿੱਟੂ ਦੁਕਾਨ ਉਹਨੂੰ ਭੰਡਦਾ ਫਿਰਦਾ ਯਾਰ।